ਜੋ ਹਾਲਾਤ ਹੋ ਰਹੇ ਸਾਡੇ ਨਾਲ, ਕੀ ਬਣੇਗਾ? 7 ਲੱਖ ਦੀ ਪਹਿਲਾਂ ਠੱਗੀ ਹੋਈ ਹੈ, 35.5 ਲੱਖ ਦੀ ਹੁਣ ਹੋ ਗਈ ਦੁਬਾਰਾ। ਜੇ ਇੱਦਾਂ ਚੱਲਦੇ ਰਹੇਗਾ ਤਾਂ ਆਪਾਂ ਬਰਬਾਦ ਹੋ ਜਾਵਾਂਗੇ। ਚਲੋ ਅਕਾਊਂਟ ਫਰੀਜ਼ ਹੋਏ ਆ, ਹੁਣ ਆਪਾਂ ਸਾਈਬਰ ਕ੍ਰਾਈਮ ਜਿਹੜੀ ਹੈ ਰਿਪੋਰਟ ਕਰਕੇ ਆਏ ਹਾਂ, ਪਰ ਹਾਲੇ ਮੈਨੂੰ ਅੱਗੇ ਕੁਛ ਨਹੀਂ ਲੱਭ ਰਿਹਾ। ਮੈਂ ਤਾਂ ਕਹਿੰਦਾ ਜਾਂ ਤਾਂ ਮੈਨੂੰ ਇਹਦਾ ਹੱਲ ਕੀਤਾ ਜਾਏ, ਨਹੀਂ ਤਾਂ ਆਪਾਂ ਸਾਰੇ ਪਰਿਵਾਰ ਸਮੇਤ ਆਪਾਂ ਸੜਕ 'ਤੇ ਆ ਜਾਵਾਂਗੇ। ਹੁਣ ਜਿਹੜੀ ਨਵੀਂ ਠੱਗੀ ਦੁਬਾਰਾ ਹੋਈ ਹੈ, ਇਹਦਾ ਵੀ ਮੈਨੂੰ ਹਜੇ ਤੱਕ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਸਰ, ਮੈਂ 16 ਤਰੀਕ ਨੂੰ ਮੈਨੂੰ ਇੱਕ ਮੈਸੇਜ ਆਇਆ 100 ਰੁਪਏ ਦਾ। 16 ਤਰੀਕ ਨੂੰ 100 ਰੁਪਏ ਦਾ ਮੈਨੂੰ ਮੈਸੇਜ ਆਇਆ ਤੇ ਮੈਂ ਇਗਨੋਰ ਕਰਤਾ। ਤੇ ਫਿਰ 17 ਤਰੀਕ ਨੂੰ ਮੈਨੂੰ ਰਾਤ ਨੂੰ 5-5 ਲੱਖ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ। ਜਿੱਦਾਂ ਕਿ 18 ਨੂੰ ਜਦੋਂ ਮੈਂ ਫੋਨ ਆਪਰੇਟ ਕਰ ਰਿਹਾ ਤੇ ਫੋਨ ਜਿਹੜਾ ਮੇਰਾ ਕੀ ਹੈਂਗ ਹੋ ਗਿਆ। ਤੇ ਜਦੋਂ ਮੈਂ 18 ਨੂੰ ਜਦੋਂ ਕਾਲ ਕੀਤੀ ਬੈਂਕ 'ਚ ਤੇ ਉਹ ਕਹਿੰਦੇ ਤੁਹਾਡਾ ਕਹਿੰਦਾ ਅਕਾਊਂਟ 'ਚੋਂ ਪੈਸੇ ਨਿਕਲ ਰਹੇ ਆ। ਫਿਰ ਉਸੇ ਵੇਲੇ ਉਹਨਾਂ ਨੇ ਅਕਾਊਂਟ ਮੇਰਾ ਫਰੀਜ਼ ਕੀਤਾ। ਤੇ ਉਸੇ ਵੇਲੇ ਆਪਾਂ ਬੈਂਕ ਮੈਨੇਜਰ ਨਾਲ ਅਮਿਤ ਜੀ ਨਾਲ ਸਾਰੇ ਬੈਂਕਾਂ 'ਚ ਗਏ, ਉਹ ਅਕਾਊਂਟ ਉਹਨਾਂ ਨੇ ਫਰੀਜ਼ ਕਰਵਾਏ ਆ। ਤੇ ਚਲੋ ਅਕਾਊਂਟ ਫਰੀਜ਼ ਹੋਏ, ਹੁਣ ਆਪਾਂ ਸਾਈਬਰ ਕ੍ਰਾਈਮ ਜਿਹੜੀ ਹੈ ਰਿਪੋਰਟ ਕਰਕੇ ਆਏ ਹਾਂ, ਪਰ ਹਾਲੇ ਮੈਨੂੰ ਅੱਗੇ ਕੁਛ ਨਹੀਂ ਲੱਭ ਰਿਹਾ। ਜੋ ਹਾਲਾਤ ਹੋ ਰਹੇ ਸਾਡੇ ਨਾਲ, ਕੀ ਬਣੇਗਾ? 7 ਲੱਖ ਦੀ ਪਹਿਲਾਂ ਠੱਗੀ ਹੋਈ ਹੈ, 35.5 ਲੱਖ ਦੀ ਹੁਣ ਹੋ ਗਈ ਦੁਬਾਰਾ। ਜੇ ਇੱਦਾਂ ਚੱਲਦੇ ਰਹੇਗਾ ਤਾਂ ਆਪਾਂ ਬਰਬਾਦ ਹੋ ਜਾਵਾਂਗੇ। ਮੈਂ ਤਾਂ ਕਹਿੰਦਾ ਜਾਂ ਤਾਂ ਮੈਨੂੰ ਇਹਦਾ ਹੱਲ ਕੀਤਾ ਜਾਏ, ਨਹੀਂ ਤਾਂ ਆਪਾਂ ਸਾਰੇ ਪਰਿਵਾਰ ਸਮੇਤ ਆਪਾਂ ਸੜਕ 'ਤੇ ਆ ਜਾਵਾਂਗੇ। 7 ਲੱਖ ਦੀ ਪਹਿਲਾਂ ਹੋਈ ਹੈ, ਉਹ ਹੋਈ ਹੈ 8/8/22 ਨੂੰ।
ਮਤਲਬ ਇੱਕ ਸਾਲ ਪਹਿਲੇ।
ਉਹਦੀ ਸ਼ਿਕਾਇਤ ਕੀਤੀ ਸੀ?
ਉਹਦੀ ਵੀ ਸ਼ਿਕਾਇਤ ਕੀਤੀ, ਹਜੇ ਤੱਕ ਕੋਈ ਜਵਾਬ ਨਹੀਂ ਆਇਆ। ਹੁਣ ਜਿਹੜੀ ਨਵੀਂ ਠੱਗੀ ਦੁਬਾਰਾ ਹੋਈ ਹੈ, ਇਹਦਾ ਵੀ ਮੈਨੂੰ ਹਜੇ ਤੱਕ ਕੋਈ ਰਿਸਪੌਂਸ ਨਹੀਂ ਲੱਗ ਰਿਹਾ।
ਕਿਆ ਤੁਸੀਂ ਕਿਸੇ OTP ਨੂੰ ਓਕੇ ਕੀਤਾ ਸੀ ਜਾਂ ਕਿਸੇ?
ਕੋਈ OTP ਨਹੀਂ ਆਇਆ ਕੋਈ ਮੈਨੂੰ। ਇੱਕ ਕਾਲ ਆਈ ਸੀ ਬਸ, ਇੱਕ ਕਾਲ ਜਿਹੜੀ ਆਈ ਤੇ ਮੈਂ ਬਸ ਕਾਲ ਬਸ ਉਹਨਾਂ ਨੇ ਹੋਲਡ ਕੀਤੀ ਮੇਰੀ ਤੇ ਨਾਲ ਇਸ ਤੋਂ ਬਾਅਦ ਪੈਸੇ ਨਿਕਲਣੇ ਸ਼ੁਰੂ ਹੋ ਗਏ।
ਤੇ ਕਾਲ ਨੂੰ ਤੁਸੀਂ ਡਿਸਕਨੈਕਟ ਕਿਉਂ ਨਹੀਂ ਕੀਤਾ?
ਤੇ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਉਹ ਕਾਲ ਫਰੋਡ ਹੈਗੀ ਹੈ।
ਅੱਛਾ ਜੀ।
ਜੋ ਨੋਰਮਲ ਕਾਲਾਂ ਵੀ ਸਾਡੇ ਕਸਟਮਰ ਦੀ ਆ ਰਹੀਆਂ ਸਾਰੀਆਂ।
ਠੀਕ ਹੈ। ਪੁਲਿਸ ਕੋਲ ਕੀ ਮੰਗ ਹੁਣ ਤੁਹਾਡੀ?
ਮੈਂ ਇਹ ਕਹਿੰਦਾ ਪੁਲਿਸ ਨੂੰ, ਸਾਈਬਰ ਕ੍ਰਾਈਮ ਟੀਮ ਨੂੰ ਇਹਦਾ ਹੱਲ ਕੀਤਾ ਜਾਏ, ਜਲਦ ਤੋਂ ਜਲਦ ਬੰਦੇ ਫੜੇ ਜਾਣ ਜਿਹੜੇ ਕਿ ਮੈਨੂੰ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।